ਫਰਾਂਸ ਦੇ ਡਿਜ਼ਨੀਲੈਂਡ ਪੈਰਿਸ ਦੇ ਵਿੱਚ ਇੱਕ ਚੌਂਕਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ 39 ਸਾਲ ਦੇ ਬ੍ਰਿਟਿਸ਼ ਮੂਲ ਦੇ ਪੰਜਾਬੀ ਸ਼ਖਸ ਨੂੰ 9 ਸਾਲ ਦੀ ਬੱਚੀ ਦੇ ਨਾਲ ਨਕਲੀ ਵਿਆਹ ਦੀ ਸਾਜ਼ਿਸ਼ ਰਚਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਸ਼ਖਸ ਨੂੰ ਸਥਾਨਕ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮੁਲਜ਼ਮ ਦੇ ਬਾਰੇ ਪੁਲਿਸ ਨੇ ਕਈ ਹੈਰਾਨੀਜਨਕ ਖੁਲਾਸੇ ਕੀਤੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਫਰਾਂਸ ਦੇ ਪੈਰਿਸ ਸਥਿਤ ਦੁਨੀਆ ਭਰ ਦੇ ਵਿੱਚ ਮਸ਼ਹੂਰ ਡਿਜ਼ਨੀਲੈਂਡ ਵਿੱਚ ਇੱਕ ਅਜਿਹੀ ਘਟਨਾ ਘਟੀ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇੱਥੇ ਇੱਕ ਪੰਜਾਬੀ ਸ਼ਖਸ ਦੇ ਵੱਲੋਂ 9 ਸਾਲ ਦੀ ਬੱਚੀ ਦੇ ਨਾਲ ਨਕਲੀ ਵਿਆਹ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਸ਼ਖਸ ਬ੍ਰਿਟੇਨ ਦਾ ਰਹਿਣ ਵਾਲਾ Jaskran Jhaj ਉਰਫ jackyjhaj ਹੈ, ਜੋ ਬ੍ਰਿਟੇਨ ਦੇ ਵਿੱਚ ਪਹਿਲਾਂ ਹੀ ਛੋਟੀਆਂ ਬੱਚੀਆਂ ਦੇ ਨਾਲ ਜਿਨਸੀ ਅਪਰਾਧਾਂ ਦਾ ਦੋਸ਼ੀ ਪਾਇਆ ਗਿਆ ਹੈ ਅਤੇ ਉਸ ਦਾ ਨਾਂ ਸੈਕਸ ਆਫੈਂਡਰ ਰਜਿਸਟਰ ਦੇ ਵਿੱਚ ਸ਼ਾਮਿਲ ਹੈ। ਫਰਾਂਸੀਸੀ ਅਧਿਕਾਰੀਆਂ ਦੇ ਮੁਤਾਬਿਕ ਇਹ ਵਿਅਕਤੀ ਇਸ ਘਟਨਾ ਦਾ ਮੁੱਖ ਸਾਜ਼ਿਸ਼ਕਰਤਾ ਸੀ ਅਤੇ ਉਸਨੇ ਡਿਜ਼ਨੀਲੈਂਡ ਪੈਰਿਸ ਨੂੰ ਤਕਰੀਬਨ 1,30,000 ਯੂਰੋ ਦੀ ਰਕਮ ਦੇ ਕੇ ਪਾਰਕ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਥਾਂ ਬੁੱਕ ਕੀਤੀ। ਇਹ ਘਟਨਾ ਸ਼ਨੀਵਾਰ ਸਵੇਰੇ ਉਦੋਂ ਸਾਹਮਣੇ ਆਈ ਜਦੋਂ ਡਿਜ਼ਨੀਲੈਂਡ ਦੇ ਸਟਾਫ ਨੇ ਦੇਖਿਆ ਕਿ ਨਕਲੀ ਵਿਆਹ ਸਮਾਗਮ ਦੇ ਵਿੱਚ ਦੁਲਹਨ ਦੀ ਭੂਮਿਕਾ ਨਿਭਾਉਣ ਵਾਲੀ ਬੱਚੀ ਸਿਰਫ 9 ਸਾਲ ਦੀ ਹੈ। ਬੱਚੀ ਵਿਆਹ ਦੇ ਜੋੜੇ ਵਿੱਚ ਸੀ। ਇਸ ਵਿਆਹ ਦੇ ਵਿੱਚ ਪਿਤਾ ਦੀ ਭੂਮਿਕਾ ਨਿਭਾਉਣ ਵਾਲੇ ਸ਼ਖਸ ਨੂੰ 12,000 ਯੂਰੋ ਦੀ ਅਦਾਇਗੀ ਕੀਤੀ ਗਈ ਸੀ। ਇਸੀ ਸ਼ਖਸ ਨੇ ਸਟਾਫ ਨੂੰ ਇਸ ਦੇ ਬਾਰੇ ਸੂਚਿਤ ਕੀਤਾ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ। ਡਿਜ਼ਨੀਲੈਂਡ ਨੇ ਤੁਰੰਤ ਇਹ ਵਿਆਹ ਸਮਾਗਮ ਰੱਦ ਕਰ ਦਿੱਤਾ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਮੁਲਜ਼ਮ jackyjhaj ਸਣੇ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ ਬੱਚੀ ਦੀ ਮਾਂ ਵੀ ਸ਼ਾਮਿਲ ਹੈ। ਬੱਚੀ ਅਤੇ ਉਸ ਦੀ ਮਾਂ ਦੋਵੇਂ ਯੂਕਰੇਨ ਦੀਆਂ ਰਹਿਣ ਵਾਲੀਆਂ ਨੇ ਅਤੇ ਇਸ ਵਿਆਹ ਦੇ ਵਿੱਚ ਸ਼ਾਮਿਲ ਹੋਣ ਲਈ 2 ਦਿਨ ਪਹਿਲਾਂ ਹੀ ਪੈਰਿਸ ਆਈਆਂ ਸਨ। ਫਰਾਂਸੀਸੀ ਪ੍ਰੋਸੀਕਿਊਟਰ ਜੀਨ ਬੈਪਟਿਸਟ ਬਲੇਡੀਅਰ ਦੇ ਮੁਤਾਬਿਕ ਇਹ ਇੱਕ ਨਕਲੀ ਵਿਆਹ ਸਮਾਗਮ ਸੀ ਜਿਸ ਨੂੰ ਫਿਲਮਾਇਆ ਜਾਣਾ ਸੀ। ਮੁਲਜ਼ਮ ਨੇ ਨਕਲੀ ਵਿਆਹ ਦੇ ਵਿੱਚ ਮਹਿਮਾਨ ਵਜੋਂ ਬੁਲਾਏ ਲੋਕਾਂ ਨੂੰ ਪੈਸੇ ਦਿੱਤੇ ਸਨ। ਮੁਲਜ਼ਮ ਨੇ ਡਿਜ਼ਨੀਲੈਂਡ ਦੇ ਪ੍ਰਬੰਧਕਾਂ ਨੂੰ ਧੋਖਾ ਦੇਣ ਦੇ ਲਈ ਇੱਕ ਨਕਲੀ ਪਛਾਣ ਪੱਤਰ ਵੀ ਬਣਵਾਇਆ, ਜਿਸ ਦੇ ਵਿੱਚ ਖੁਦ ਨੂੰ ਲੈਟਵੀਆ ਦਾ ਰਹਿਣ ਵਾਲਾ ਦੱਸਿਆ ਗਿਆ। ਪੁਲਿਸ ਨੇ ਬੱਚੀ ਦਾ ਮੈਡੀਕਲ ਟੈਸਟ ਕਰਵਾਇਆ। ਹਾਲਾਂਕਿ ਬੱਚੀ ਦੇ ਨਾਲ ਕੋਈ ਸਰੀਰਕ ਜਾਂ ਜਿਨਸੀ ਹਿੰਸਾ ਨਹੀਂ ਹੋਈ ਅਤੇ ਨਾ ਹੀ ਉਸ ਨੂੰ ਦੁਲਹਨ ਦੀ ਭੂਮਿਕਾ ਨਿਭਾਉਣ ਦੇ ਲਈ ਮਜਬੂਰ ਕੀਤਾ ਗਿਆ ਸੀ। jackyjhaj ਦਾ ਅਪਰਾਧਿਕ ਰਿਕਾਰਡ ਵੀ ਸਾਹਮਣੇ ਆਇਆ। ਉਸ ਨੂੰ 2016 ਦੇ ਵਿੱਚ ਬ੍ਰਿਟੇਨ ਦੇ ਵਿੱਚ ਦੋ 15 ਸਾਲ ਦੀਆਂ ਲੜਕੀਆਂ ਦੇ ਨਾਲ ਜਿਨਸੀ ਸਬੰਧਾਂ ਦੇ ਦੋਸ਼ ਦੇ ਵਿੱਚ 4 ਸਾਲ ਦੀ ਸਜ਼ਾ ਹੋਈ ਸੀ। ਉਦੋਂ ਤੋਂ ਹੀ ਉਹ ਸੈਕਸ ਆਫੈਂਡਰ ਰਜਿਸਟਰ ਸੂਚੀ ਦੇ ਵਿੱਚ ਸ਼ਾਮਿਲ ਹੈ ਅਤੇ ਇਹਨਾਂ ਅਪਰਾਧਾਂ ਦੇ ਦੋਸ਼ ਦੇ ਵਿੱਚ ਬ੍ਰਿਟੇਨ ਦੇ ਵਿੱਚ ਵਾਂਟਡ ਹੈ। BBC ਦੀ 2023 ਦੀ ਜਾਂਚ ਦੌਰਾਨ ਪਤਾ ਲੱਗਾ ਸੀ ਕਿ ਜੈਕੀ ਨੇ ਲੰਡਨ ਦੇ ਲੈਸਟਰ ਸਕੁਆਇਰ ਦੇ ਵਿੱਚ ਇੱਕ ਨਕਲੀ ਫਿਲਮ ਪ੍ਰੀਮੀਅਰ ਦੇ ਲਈ ਸੈਂਕੜੇ ਬੱਚਿਆਂ ਨੂੰ ਬੁਲਾਇਆ ਸੀ, ਜਿਸ ਦੇ ਵਿੱਚ 6 ਸਾਲ ਦੇ ਬੱਚੇ ਵੀ ਸ਼ਾਮਿਲ ਸਨ।
ਮੁਲਜ਼ਮ ਜੈਕੀ ਦੇ ਉੱਤੇ ਧੋਖਾਧੜੀ, ਵਿਸ਼ਵਾਸਘਾਤ, ਮਨੀ ਲਾਂਡਰਿੰਗ ਅਤੇ ਇਸ ਦੇ ਨਾਲ-ਨਾਲ ਗਲਤ ਪਛਾਣ ਪੱਤਰ ਦੇ ਇਲਜ਼ਾਮ ਦੇ ਹੇਠ ਮਾਮਲੇ ਦਰਜ ਕੀਤੇ ਗਏ ਨੇ। ਉਧਰ ਬ੍ਰਿਟਿਸ਼ ਪੁਲਿਸ ਨੇ ਕਿਹਾ ਕਿ ਉਹ ਫਰਾਂਸੀਸੀ ਅਧਿਕਾਰੀਆਂ ਤੋਂ ਜੈਕੀ ਦੀ ਗ੍ਰਿਫਤਾਰੀ ਦੇ ਬਾਰੇ ਜਾਣਕਾਰੀ ਲੈ ਰਹੇ ਨੇ। ਉਧਰ ਡਿਜ਼ਨੀਲੈਂਡ ਪੈਰਿਸ ਦੇ ਵੱਲੋਂ ਵੀ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ, ਪਰ ਇਹ ਘਟਨਾ social ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਮਾਮਲੇ ਨੇ ਸੁਰੱਖਿਆ ਅਤੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ।